ਚਲਦੇ ਮੇਲੇ 'ਚ ਵਰਿਆ ਗੋਲੀਆਂ ਦਾ ਮੀਂਹ, ਖੂਨੀ ਮੰਜ਼ਰ ਨੇ ਪਵਾਈਆਂ ਸਭ ਲੋਕਾਂ ਨੂੰ ਭਾਜੜਾਂ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ।
ਸਾਹਿਲ ਜੀ। ਸਰ, ਮੇਲਾ ਹੀ ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੂ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ ਕੈਂਪ ਦਾ। ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ ਦਸ ਬੰਦੇ ਸੀ ਘੱਟੋ ਘੱਟ, ਦਸ ਦਸ ਬਾਰਾਂ ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ ਸਾਰੇ ਭੱਜੇ ਆ ਸਰ। ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਮੈਂ ਮੇਲਾ ਦੇਖ ਰਿਹਾ ਸੀ। ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ। ਬਾਕੀ ਜਿਹੜੇ ਆ ਉਹ ਪਹਿਲੋਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲੋਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ ਸੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਭਾਜੀ, ਇਹ ਬਟਾਲੇ ਬਾਈਪਾਸ ਦੇ ਉੱਪਰ ਪਿੰਡ ਪੈਂਦਾ ਬੋਦੇ ਦੀ ਖੂਹੀ, ਤੇ ਇੱਥੇ ਪੀਰਾਂ ਦਾ ਦਰਬਾਰ ਆ ਬਾਪੂ ਬੋਦੇ ਸ਼ਾਹ ਦਾ ਵੀ, ਤੇ ਸਾਲਾਨਾ ਮੇਲਾ ਮਨਾਉਂਦੇ ਹਰ ਸਾਲ ਦੀ ਤਰ੍ਹਾਂ, ਤੇ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਮਹੀਨਾ ਡੇਢ ਮਹੀਨਾ ਹੋ ਗਿਆ ਸੀ, ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਸੀ ਮੇਲੇ ਦੀ, ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਰਾਤ ਕੋਈ ਡੇਢ ਕੁ ਵਜੇ ਬੰਦੇ ਅਣਪਛਾਤੇ ਆਏ ਆ ਜੀ, ਤੇ ਉਹਨਾਂ ਨੇ ਆ ਕੇ ਕਾਫੀ ਨਿੰਦਣਯੋਗ ਕਰਤੂਤ ਉਹਨਾਂ ਨੇ ਕੀਤੀ ਆ। ਉਹਨਾਂ ਨੇ ਇਹ ਨਹੀਂ ਵੇਖਿਆ ਵਿੱਚ ਬੱਚੇ ਕਿੰਨੇ, ਮਾਵਾਂ ਭੈਣਾਂ ਕਿੰਨੀਆਂ ਵਾ, ਤੇ ਉਹਨਾਂ ਨੇ ਆ ਕੇ ਵਧੀਕੀ ਕੀਤੀ, ਉਹਨਾਂ ਫਾਇਰ ਕੀਤਾ ਜੀ, ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ। ਚਲੋ ਹਲੇ ਮਹਾਰਾਜ ਬਚਾਅ ਕਰ ਗਿਆ। ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ, ਜੇ ਕਿਤੇ ਹਿੱਟ ਹੋ ਜਾਂਦੀਆਂ ਤੇ ਸਾਡੇ ਪੰਜੀ ਤੋਂ ਤੀਹ ਜੀ ਮਰਨੇ ਸੀ। ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ, ਇੱਥੇ ਉਹਨਾਂ ਦੇ ਮੁਲਾਜ਼ਮ ਚਾਹੀਦੇ ਸੀ, ਉਹ ਵੀ ਹੈ ਨਹੀਂ ਮੌਕੇ ਦੇ ਉੱਤੇ। ਤੇ ਬਾਕੀ
ਕਿੰਨੀ ਕੁ ਫਾਇਰਿੰਗ ਭਾਜੀ ਉਸ ਵੇਲੇ ਮੌਕੇ ਤੇ ਹੋਈ ਸੀ?
ਭਾਜੀ, ਫਾਇਰਿੰਗ ਪੱਚੀ ਤੋਂ ਤੀਹ ਰੌਂਦ ਦੇ ਵਿੱਚ ਫਾਇਰਿੰਗ ਹੋਈ ਆ ਜੀ।
ਤੇ ਉਹ ਕਿੰਨੇ ਜਾਣੇ ਸੀ ਤੇ ਕਾਹਤੇ ਆਏ ਸੀ?
ਮਹਾਰਾਜ, ਉਹ ਟ- ਦੋ ਜਾਣੇ ਇੱਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ। ਉਹ ਸਾਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਸੀ ਪਿਸ਼ਾਬ ਨੂੰ, ਬਾਥਰੂਮ ਨੂੰ, ਉਹਨੇ ਦੇਖਿਆ ਵੀ ਇਹਨਾਂ ਕੋਲ ਵੈਪਨ ਹੈਗੇ ਆ ਤੇ ਬੰਦੇ ਅਣਜਾਣ ਜੇ ਆ, ਤੇ ਉਹਨਾਂ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ, ਪਿੱਛੇ ਬੰਦੇ ਦੋ ਗਏ, ਇਹਨਾਂ ਕੋਲ ਵੈਪਨ ਆ। ਤੇ ਸਰਪੰਚ ਸਾਹਿਬ ਪੰਡਾਲ ਚੋਂ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ, ਪੁੱਛਣਗੇ ਵੀ ਬੰਦੇ ਕਿੱਥੋਂ ਦੇ ਤੇ ਕਿ- ਕਿਹੜੇ ਕੰਮ ਤੁਸੀਂ ਆਏ ਜੇ। ਤੇ ਉਹ ਸਰਪੰਚ ਸਾਹਿਬ ਨੇ ਲਿਜਾ ਕੇ ਪੁੱਛਿਆ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਜੇ। ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ, ਉਹਨਾਂ ਦੱਬ ਤੋਂ ਪਿਸਟਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ।
ਉਹਨਾਂ ਮਾਰਿਆ ਬ੍ਰੈਸਟ ਜੀ।
ਸਰਪੰਚ ਦੇ ਕਿੰਨੇ ਲੱਗੇ ਫਾਇਰ?
ਸਰਪੰਚ ਦੇ ਮਾਰ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਹੈ ਜੀ।
ਟੋਟਲ ਕਿੰਨੇ ਕਿੰਨੇ ਬੰਦੇ ਜ਼ਖਮੀ ਹੋਏ ਟੋਟਲ?
ਟੋਟਲ ਜੀ ਪੰਜ ਬੰਦੇ ਦੇ ਨਗਰ ਦੇ ਜ਼ਖਮੀ ਹੋਏ ਜੀ। ਇੱਕ ਤਾਂ ਚਲੋ ਧੀ ਧਿਆਣੀ ਹੈ, ਪਿੰਡ ਮੇਲਾ ਦੇਖਣ ਆਈ ਸੀ ਲੁਧਿਆਣੇ ਤੋਂ, ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜੈਂਟਸ ਆ ਆਪਣੇ ਪਿੰਡ ਦੇ ਇੱਥੋਂ ਦੇ। ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਹਿਯੋਗ ਹੀ ਵੀਰਾਂ ਸਾਰਿਆਂ ਦਾ, ਇਹਨਾਂ ਬੜਾ ਉਪਰਾਲਾ ਕੀਤਾ। ਗੈਂਗਸਟਰ ਢਾਲਿਆ ਜਿਹੜਾ ਇੱਕ ਸੀ, ਇੱਕ ਫਰਾਰ ਹੋ ਗਿਆ, ਇੱਕ ਢਾਲਿਆ ਇਹਨਾਂ ਨੇ।
ਉਹ ਵੀ ਜ਼ਖਮੀ ਹੈ?
ਹਾਂਜੀ, ਜ਼ਖਮੀ ਹੈ ਜੀ। ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਨੇ ਇੱਕ ਨੇ ਬੜੀ ਦਲੇਰੀ ਵਿਖਾਈ, ਤੇ ਛਾਲ ਮਾਰ ਕੇ ਢਾਲਿਆ ਉਹਨੂੰ ਤੇ ਉਹ ਗੈਂਗਸਟਰ ਨੇ ਥੱਲਿਓਂ ਫਾਇਰ ਮਾਰਤੇ ਉਹਨੂੰ ਤੇ ਉਹਦੇ ਰੌਂਦ ਜ਼ਿਆਦਾ ਲੱਗੇ ਆ ਜੀ।
ਇਹ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇੰਸੀਡੈਂਸ ਹੋਇਆ ਹੈ। ਉਹਦੇ ਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਨੇ ਨਾਂ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਆ ਕੋਈ, ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਉਹ ਵੀ। ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ, ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।